ਸਾਡੇ ਵੀ ਕੋਈ ਸਾਥ ਸਮਤੀਆਂ ਚ ਕੋਈ ਦੋਸਤਾਂ ਨਤਰਾਂ ਚ ਕੋਈ ਰਿਸ਼ਤੇਦਾਰਾਂ ਚੋ ਭਾਈਚਾਰੇ ਚੋ ਕੋਈ ਵੀ ਜੀ ਜਾਂਦਾ ਨਾਲ ਖਰਚੇ ਕਰਉ ਇਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣਾ ਇਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣਾ ਸਭ ਡਿਫੈਂਡਰਾਂ ਉਹਦੇ 25 25 30 ਲੱਖ ਦੇ ਮੋਟਰਸਾਈਕਲ ਘਰੇ ਖੜੇ ਆ ਕਰੋਨਾ ਦੀਆਂ ਕੋਠੀਆਂ ਉੱਥੇ ਖੜ ਗਿਆ ਪਰ ਬੰਦਾ ਤੁਰ ਜਾਂਦਾ ਬਾਬੇ ਬੰਦਾ ਨਹੀਂ ਮੁੜ ਕੇ ਆਉਂਦਾ ਉਹੀ ਮਾਵਾ ਉਹੀ ਜੀਵਨ ਸਾਥੀ ਉਹੀ ਬੱਚੇ ਉਹੀ ਭੈਣਾ ਉਹੀ ਚਾਚੇ ਤਾਏ ਸਭ ਸਾਰੇ ਉਮਰੇ ਤੇ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਤੁਹਾਡੇ ਵੀ ਕੋਈ ਸਾਥ ਸਬੰਧੀਆਂ ਚ ਕੋਈ ਦੋਸਤਾਂ ਨਤਰਾਂ ਚ ਕੋਈ ਰਿਸ਼ਤੇਦਾਰਾਂ ਚੋ ਭਾਈਚਾਰੇ ਚੋ ਕੋਈ ਵੀ ਜੀ ਜਾਂਦਾ ਨਾਲ ਖਰਚੇ ਕਰਵਾ ਇਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਂਦਾ। ਇਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਂਦਾ। ਸਭ ਡਿਫੈਂਡਰਾਂ ਉਹਦੇ 25 25 30 30 ਲੱਖ ਦੇ ਮੋਟਰਸਾਈਕਲ ਘਰੇ ਖੜੇ ਆ। ਕਰੋੜਾਂ ਦੀਆਂ ਕੋਠੀਆਂ ਉੱਥੇ ਖੜੀਆਂ ਆ। ਪਰ ਬੰਦਾ ਤੁਰ ਜਾਂਦਾ ਤਾਂ ਵੀ। ਬੰਦਾ ਨਹੀਂ ਮੁੜ ਕੇ ਆਉਂਦਾ। ਉਹੀ ਬਾਵਾ ਉਹੀ ਜੀਵਨ ਸਾਥੀ ਉਹੀ ਬੱਚੇ ਉਹੀ ਭੈਣਾ ਉਹੀ ਚਾਚੇ ਤਾਏ ਸਭ ਸਾਰੇ ਉਮਰੇ ਤੇ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ ਪਰ ਤੁਹਾਡੇ ਵੀ ਕੋਈ ਸਾਥ ਸਬੰਧੀਆਂ ਚ ਕੋਈ ਦੋਸਤਾਂ ਮਿੱਤਰਾਂ ਚ ਕੋਈ ਰਿਸ਼ਤੇਦਾਰਾਂ ਚ ਕੋ ਭਾਈਚਾਰੇ ਚ ਕੋਈ ਵੀ ਜੀ ਜਾਂਦਾ ਨਾਲ ਖਰਚਿਆ ਪਰ ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣਾ ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣਾ ਸਭ ਡਿਫੈਂਡਰਾਂ ਉਹਦੇ 25 25 30 ਲੱਖ ਦੇ ਮੋਟਰਸਾਈਕਲ ਘਰੇ ਖੜੇ ਆ ਕਰੋਨਾ ਦੀਆਂ ਕੋਠੀਆਂ ਉੱਥੇ ਖੜੀਆਂ ਆ ਪਰ ਬੰਦਾ ਉਰ ਜਾਂਦਾ ਬਾਬੇ ਬੰਦਾ ਨਹੀਂ ਮੁੜ ਕੇ ਆਉਂਦਾ ਹੈ ਉਹੀ ਮਾਵਾ ਉਹੀ ਜੀਵਨ ਸਾਥੀ ਉਹੀ ਬੱਚੇ ਉਹੀ ਭੈਣਾ ਉਹੀ ਚਾਚੇ ਤਾਏ ਸਭ ਸਾਰੇ ਉਪਰੇ ਤੇ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ ਪਰ ਤੁਹਾਡੇ ਵੀ ਕੋਈ ਸਾਥ ਸਬੰਧੀਆਂ ਚ ਕੋਈ ਦੋਸਤਾਂ ਮਿੱਤਰਾਂ ਚ ਕੋਈ ਰਿਸ਼ਤੇਦਾਰਾਂ ਚ ਕੋਈ ਭਾਈਚਾਰੇ ਚ ਕੋਈ ਵੀ ਜੀ ਜਾਂਦਾ ਨਾਲ ਖਰਚਿਆ ਕਰਉ ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣਾ ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣਾ ਸਭ ਡਿਫੈਂਡਰਾਂ ਉਹਦੇ 25 25 30 ਲੱਖ ਦੇ ਮੋਟਰਸਾਈਕਲ ਘਰੇ ਖੜੇ ਆ। ਕਰੋਨਾ ਦੀਆਂ ਕੋਠੀਆਂ ਉੱਥੇ ਖੜੀਆਂ ਐ। ਪਰ ਬੰਦਾ ਕਿਰ ਜਾਂਦਾ ਬਾਬੇ। ਬੰਦਾ ਨਹੀਂ ਮੁੜ ਕੇ ਆਉਂਦਾ। ਹੈ? ਉਹੀ ਮਾਵਾ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾ, ਉਹੀ ਚਾਚੇ ਤਾਏ। ਸਭ ਸਾਰੀ ਉਮਰ ਇਤੇ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਤੁਹਾਡੇ ਵੀ ਕੋਈ ਸਾਥਕ ਸੰਬੰਧੀਆਂ ਚ ਕੋਈ ਦੋਸਤਾਂ ਨਤਰਾਂ ਚ ਕੋਈ ਰਿਸ਼ਤੇਦਾਰਾਂ ਚੋ ਭਾਈਚਾਰੇ ਚੋ ਕੋਈ ਵੀ ਜੀ ਜਾਂਦਾ ਹੈ। ਨਾਲ ਖਰਚਿਆ ਕਰੋ ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣਾ ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣਾ ਸਭ ਡਿਫੈਂਡਰਾਂ ਉਹਦੇ 25 25 30 ਲੱਖ ਦੇ ਮੋਟਰਸਾਈਕਲ ਘਰੇ ਖੜੇ ਆ ਕਰੋੜਾਂ ਦੀਆਂ ਕੋਠੀਆਂ ਉੱਥੇ ਖੜੀਆਂ ਐ ਪਰ ਬੰਦਾ ਕਿਰ ਜਾਂਦਾ ਬਾਬੂ ਬੰਦਾ ਨਹੀਂ ਮੁੜ ਕੇ ਆਉਂਦਾ ਉਹੀ ਮਾਵਾ ਉਹੀ ਜੀਵਨ ਸਾਥੀ ਉਹੀ ਬੱਚੇ ਉਹੀ ਭੈਣਾ ਉਹੀ ਚਾਚੇ ਤਾਏ ਸਭ ਸਾਰੇ ਉਮਰੇ ਤੇ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ ਪਰ ਸਾਡੇ ਵੀ ਕੋ ਸਾਖ ਸੰਬੰਧੀਆਂ ਚ ਕੋਈ ਦੋਸਤਾਂ ਨਤਰਾਂ ਚ ਕੋਈ ਰਿਸ਼ਤੇਦਾਰਾਂ ਚ ਕੋ ਭਾਈਚਾਰੇ ਚ ਕੋਈ ਵੀ ਜੀ ਜਾਂਦਾ ਨਾਲ ਖਰਚਿਆ ਕਰਵਾ ਇਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣਾ ਇਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣਾ ਸਭ ਡਿਫੈਂਡਰਾਂ ਉਹਦੇ 25 25 30 ਲੱਖ ਦੇ ਮੋਟਰਸਾਈਕਲ ਘਰੇ ਖੜੇ ਆ ਕਰੋੜਾਂ ਦੀਆਂ ਕੋਠੀਆਂ ਉੱਥੇ ਖੜੀਆਂ ਪਰ ਬੰਦਾ ਤੁਰ ਜਾਂਦਾ ਬਾਪੂ ਬੰਦਾ ਨਹੀਂ ਮੁੜ ਕੇ ਆਉਂਦਾ ਹੈ ਉਹੀ ਬਾਵਾ ਉਹੀ ਜੀਵਨ ਸਾਥੀ ਉਹੀ ਬੱਚੇ ਉਹੀ ਭੈਣਾ ਉਹੀ ਚਾਚੇ ਤਾਏ ਸਭ ਸਾਰੇ ਉਮਰ ਇਤੇ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ